ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਮੈਂ ਜਿਸ ਵੀਰ ਭਰਾ ਕੋਲੇ ਖੇਤੀ ਹੈਗੀ ਆ, ਅਗਰ ਉਹਦੇ ਵਾਸਤੇ ਕਿਆਰੀਆਂ ਹੈਗੀਆਂ ਜਾਂ ਕੋਈ ਕਈ ਵਾਰੀ ਕੋਠੀਆਂ ਵੱਡੀਆਂ ਹੁੰਦੀਆਂ, ਲਾਉਣ ਹੁੰਦਾ ਹੈ, ਆਪਣੇ ਬੂਟਿਆਂ ਬਾਰੇ ਰਿਕਮੈਂਡ ਕਰੂੰਗਾ ਵੀ ਤੁਸੀਂ ਭਾਈ ਮਸੰਮੀ ਦਾ ਬੂਟਾ ਇੱਕ ਜ਼ਰੂਰ ਲਾਓ। ਇਹਨੇ ਕੀ ਕਰਨਾ, ਹੁਣ ਤਾਂ ਹਾਈਬ੍ਰਿਡ ਬੀਜ ਆ ਗਏ, ਪਹਿਲਾ ਸਾਲ ਜਾਂਦਾ, ਦੂਜੇ ਸਾਲ ਆਪਣਾ ਬੂਟਾ ਬਿਲਕੁਲ ਭਰਪੂਰ ਇੱਕ ਕੁਆਟਲ ਮਸੰਮੀ ਦੇ ਦਿੰਦਾ ਹੈ। ਹੁਣ ਜੇ ਕਿਵੇਂ ਆਪਣਾ ਇਹ ਬੂਟਾ ਲਾਇਆ, ਇਹਨੂੰ ਆਪਾਂ ਵੇਖੀਏ, ਇਹਨੂੰ ਆਪਾਂ ਐਤਕੀ ਤੀਜਾ ਸਾਲ ਜਾ ਰਿਹਾ ਹੈਗਾ। ਇਹਨੇ ਦੂਜੇ ਸਾਲ ਹੀ, ਪਿਛਲੇ ਵਾਰੀ ਵੀ ਇਹਨੇ ਆਪਾਂ ਨੂੰ ਫਲ ਬਹੁਤ ਦਿੱਤਾ ਸੀਗਾ ਔਰ ਸੱਠ ਤੋਂ ਸੱਤਰ ਕਿਲੋ ਫਲ ਇਹਦੇ ਉੱਤੇ ਆਰਾਮ ਨਾਲ ਨੋਰਮਲ ਫਲ ਆ ਜਾਂਦਾ ਹੈਗਾ, ਜਿਹੜਾ ਆਪਾਂ ਨੂੰ ਕਰੀਏ। ਜਿਵੇਂ ਕਿ ਹੁਣ ਇਹਨੂੰ ਆਪਾਂ ਨੂੰ ਤੋੜਦਿਆਂ ਨੂੰ ਦਸ ਬਾਰਾਂ ਦਿਨ ਆਪਾਂ ਨੂੰ ਹੋ ਵੀ ਗਏ ਤੇ ਆਪਾਂ ਘਰੇ ਬਿਲਕੁਲ ਇਹਨੂੰ ਉਹ ਕਰ ਲੈਂਦੇ ਆ। ਅਗਰ ਜਦੋਂ ਕੋਈ ਵੀ ਇਸ ਤਰ੍ਹਾਂ ਦੀ ਮਾੜੀ ਜਿਹੀ ਖੱਟੀ ਹੁੰਦੀ ਆ, ਆ ਵਿਖਾ ਦਿਓ ਭਾਈ ਓਏ, ਇਹਨੂੰ ਨਾਲ ਦੀ ਨਾਲ ਤੋੜੋ, ਇਹ ਬਿਲਕੁਲ ਤੋੜਨ ਦੇ ਤਿਆਰ ਆਗਾ। ਇਹ ਪੂਰੀ ਅੰਦਰੋਂ ਰਸ ਦੇ ਨਾਲ ਫੁੱਲ ਭਰੀ ਵੀ ਹੈਗੀ। ਫਿਰ ਆਪਾਂ ਇਹਨੂੰ ਕਰਨਾ ਕੀ ਹੈਗਾ, ਇਹਨੂੰ ਇਹਨੂੰ ਇਸ ਤਰ੍ਹਾਂ ਸਾਰਿਆਂ ਨਾਲੋਂ ਪਹਿਲਾਂ ਇਹਨੂੰ ਕੀ ਕਰਨਾ, ਜੇ ਆਪਾਂ ਹੀ ਇਹਦਾ ਕੱਢਣਾ ਹੈਗਾ ਜੂਸ, ਇਸ ਤਰ੍ਹਾਂ ਵੀ ਜੂਸ ਇਹਦਾ ਨਿਕਲ ਜਾਊਗਾ। ਆਹ ਵੇਖੋ ਬਈ, ਵਿਖਾਈਏ ਆ ਬਈ, ਇਸ ਤਰ੍ਹਾਂ ਦੀ ਵੇਖੋ, ਇਹ ਬਹੁਤ ਪਿਆਰੀ ਔਰ ਭਰੀ ਵੀ ਬਿਲਕੁਲ। ਆਪਾਂ ਜੂਸਰ ਦੇ ਵਿੱਚ ਦਾ ਜੂਸ ਕੱਢ ਹੀ ਲੈਂਦੇ ਆ। ਇਹਦਾ ਜੂਸ ਹੁਣ ਤੁਸੀਂ ਤੁਹਾਨੂੰ ਉਵੇਂ ਡੈਮੋ ਕਰਕੇ ਵਿਖਾ ਦਿੰਦੇ ਆ। ਵੇਖੋ ਤੁਸੀਂ, ਵੇਖੋ ਜੂਸ ਨਿਕਲਦਾ ਇਹਦਾ। ਇਹਦਾ ਜੂਸ ਕਿਉਂ ਨਿਕਲਦਾ? ਇਹ ਇੱਕ ਤਾਂ ਤਾਜ਼ੀ ਆ, ਇੱਕ ਬਿਲਕੁਲ ਇਹ ਭਰਪੂਰ ਮਾਤਰਾ ਦੇ ਵਿੱਚ ਭਰੀ ਪੂਰੀ ਵਿਟਾਮਿਨਾਂ ਦੇ ਨਾਲ। ਜੇ ਇਹਦੀ ਆਪਾਂ ਵਿਟਾਮਿਨਾਂ ਦੀ ਗੱਲ ਕਰੀਏ, vitamin A, vitamin C, vitamin D, vitamin E, A ਤੋਂ ਲਾ ਕੇ ਈ ਦੇ ਵਿੱਚ ਇਹਦੇ ਇਹਦੇ ਵਿੱਚ ਐਸ ਦੇ ਵਿੱਚ ਵਿਟਾਮਿਨ ਆ। ਇਹ ਮੈਂ ਇੱਕ ਜ਼ਰੂਰ ਗੱਲ ਕਰੂੰਗਾ, ਅਗਰ ਤੁਸੀਂ ਤਾਜ਼ਾ ਦੂਧ ਜੂਸ ਕੱਢਣਾ, ਇਹਦੇ ਵਿੱਚ ਨੂਣ ਨਹੀਂ ਪਾਉਣਾ। ਅਗਰ ਤੁਹਾਨੂੰ ਲੋੜ ਆ ਤਾਂ ਤੁਸੀਂ ਕਾਲੀ ਮਿਰਚ ਪਾ ਸਕਦੇ ਹੋ ਇਹਦੇ ਵਿੱਚ। ਜਦੋਂ ਤੁਸੀਂ ਨੂਣ ਇਹਦੇ ਵਿੱਚ ਪਾਤਾ, ਅਗਰ ਤੁਹਾਡਾ ਟੇਸਟ ਬਿਲਕੁਲ ਗਿਆ, Vitamin A, vitamin C, vitamin D, vitamin E ਤੱਕ ਆ ਇਹਦੇ ਵਿੱਚ, ਉਹ ਵਿਟਾਮਿਨ ਤਾਂ ਇਹਦੇ ਖਤਮ ਹੋ ਗਏ। ਇਹ ਕੀ ਬਣ ਗਿਆ? ਕੱਲਾ ਪਾਣੀ ਔਰ ਜੀਭ ਦਾ ਸਵਾਦ। ਤੁਹਾਡਾ ਜੂਸ ਬਣ ਗਿਆ ਜਦੋਂ, ਤੇ ਬਿਲਕੁਲ ਉਹਨੇ ਕੋਈ ਕੰਮ ਨਹੀਂ ਕਰਨਾ। ਅਗਰ ਤੁਹਾਡੇ ਲੀਵਰ ਦੇ ਵਿੱਚ ਜਿੰਨੀ ਮਰਜ਼ੀ ਸੋਜ ਆ, ਲੀਵਰ ਦੇ ਵਿੱਚ ਜਿੰਨੀ ਮਰਜ਼ੀ ਸੋਜ ਆ, ਕਬਜ਼ ਰਹਿੰਦੀ ਹੈਗੀ ਤੁਹਾਨੂੰ, ਤੁਹਾਡਾ ਕਬਜ਼ ਦੇ ਨਾਲ ਗੈਸ ਬਣਦੀ ਆ, ਸਿਰ ਨੂੰ ਜਾਂਦੀ ਆ, ਸਿਰ ਦਰਦ ਹੁੰਦਾ ਹੈ, ਅਗਰ ਤੁਸੀਂ ਅਗਰ ਬੂਟਾ ਲਾਇਆ ਵਾ ਤਾਂ ਬਹੁਤ ਚੰਗੀ ਆ। ਜੇ ਬਾਜ਼ਾਰੋਂ ਤੁਸੀਂ ਇਹਦਾ ਗਲਾਸ ਜੂਸ ਦਾ ਬਣਾਉਣਾ ਹੈਗਾ, ਮੰਗਾਉਣਾ, ਉਹ ਬੰਦੇ ਤੋਂ ਸੱਤਰ ਤੋਂ ਅੱਸੀ ਰੁਪਏ ਉਹ ਤੁਹਾਨੂੰ ਦੇਊਗਾ। ਉਹਨੂੰ ਕਹਿ ਵੀ ਮੈਨੂੰ ਨਰੋਲ ਬਿਲਕੁਲ ਐ ਮਸੰਮੀ ਦਾ ਜੂਸ ਕੱਢ ਕੇ ਦੇ ਦੇ, ਇਹਦੇ ਵਿੱਚ ਕੋਈ ਚੀਜ਼ ਤੂੰ ਮਿੱਠੀ ਨਹੀਂ ਪਾਉਣੀ, ਨਾ ਤੂੰ ਖੰਡ ਪਾਉਣੀ ਆ ਤੇ ਨਾ ਤੂੰ ਇਹਦੇ ਵਿੱਚ ਨੂਣ ਪਾਉਣਾ। ਅਗਰ ਤੇਰੇ ਕੋਲੇ ਕਾਲੀ ਮਿਰਚ ਹੈਗੀ ਆ ਤਾਂ ਕਾਲੀ ਮਿਰਚ ਪਾ ਦੇ। ਕਾਲੀ ਮਿਰਚ ਦਾ ਕੰਮ ਕੀ ਆ? ਆਪਣੇ ਖੂਨ ਨੂੰ ਸਾਫ਼ ਕਰਨਾ, ਗੰਦਗੀ ਨੂੰ ਬਾਹਰ ਕੱਢਣਾ। ਮਸੰਮੀ ਦਾ ਕੀ ਕੰਮ ਆ? ਗੰਦਗੀ ਨੂੰ ਬਾਹਰ ਕੱਢਣਾ। ਜੇ ਤੁਹਾਡੇ ਕੋਈ ਵੀ ਲਾਗ ਲੱਗੀ ਵੀ ਆ, ਪੇਟ ਦਰਦ ਰਹਿੰਦਾ, ਬਾਰ-ਬਾਰ ਖੱਟੇ ਡਕਾਰ ਆਉਂਦੇ ਹੈਗੇ ਤੁਹਾਨੂੰ, ਤੁਹਾਨੂੰ ਕਬਜ਼ ਰਹਿੰਦੀ ਆ, ਤੜਕੇ ਪੇਟ ਤੁਹਾਡਾ ਨਹੀਂ ਸਾਫ਼ ਹੁੰਦਾ, ਤੁਸੀਂ ਕੀ ਕਰਨਾ, ਜਦੋਂ ਇਹਦਾ ਜੂਸ ਪੀਣਾ ਹੈਗਾ ਕਮ ਸੇ ਕਮ ਦੋ ਘੰਟੇ ਕੋਈ ਚੀਜ਼ ਨਾ ਖਾਓ। ਮੈਂ ਇਹੀ ਕਰੂੰਗਾ, ਮੈਂ ਰਿਸਰਚ ਕਰਦਾ ਹੁੰਦਾ, ਮੈਂ ਪਸ਼ੂਆਂ ਦੀਆਂ ਮੇਰੀਆਂ ਵੀਡੀਓ ਚੱਲ ਰਹੀਆਂ ਹੈਗੀਆਂ, ਪਸ਼ੂਆਂ ਦੇ ਉੱਤੇ ਰਿਸਰਚ ਕਰਦਾ ਕਰਦਾ ਕੁਛ ਮੈਨੂੰ ਜਿਹੜੀਆਂ ਚੀਜ਼ਾਂ ਬਾਰੇ ਗਿਆਨ ਆ, ਮੈਂ ਬੰਦੇ ਵਾਸਤੇ ਉਹੀ ਦੱਸਦਾ, ਮੈਂ ਦੂਜੀ ਚੀਜ਼ ਨਹੀਂ ਦੱਸਦਾਗਾ। ਅਗਰ ਮੈਨੂੰ ਜਾਣਕਾਰੀ ਹੋਊਗੀ ਸਿਹਤ ਵਾਸਤੇ ਉਹੀ ਮੈਂ ਦੱਸੂਗਾ, ਦੂਜੀ ਮੈਂ ਨਹੀਂ ਦੱਸੂਗਾ। ਜਿਵੇਂ ਹੁਣ ਮੈਂ ਕਾਲੀ ਮਿਰਚ ਇਹਦੇ 'ਚ ਕੀਤੀ ਆ, ਨੂਣ ਦੇ ਵਾਸਤੇ ਮੈਂ ਮਨਾ ਕੀਤਾ ਹੈਗਾ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜਿਵੇਂ ਕੈਂਸਰ ਵਰਗੀਆਂ ਬਿਮਾਰੀਆਂ, ਅੰਤੜੀਆਂ ਦੀਆਂ ਅੰਤੜੀਆਂ ਦੀਆਂ ਬਿਮਾਰੀਆਂ ਹੈਗੀਆਂ, ਨਾਮੁਰਾਦ ਬਿਮਾਰੀਆਂ ਨੂੰ ਵੀ ਇੱਥੋਂ ਤੱਕ ਵੀ ਇਹ ਇਹ ਜਿਹੜੇ ਵਿਟਾਮਿਨ ਅੰਦਰ ਜਾਣਗੇ ਭਰਪੂਰ ਆਪਾਂ ਨੂੰ ਉਹ ਲੜਾਈਆਂ ਨਾਲ ਜਿਹੜੀਆਂ ਆਪਣੇ ਸੈੱਲ, ਲਾਲ ਸੈੱਲ ਆਪਣੇ ਕੰਮ ਕਰਦੇ ਆ। ਜਦੋਂ ਆਪਾਂ ਨੂੰ ਬੁਖਾਰ ਹੋ ਜਾਂਦਾ ਹੈਗਾ, ਉਹ ਜਿਹੜੇ ਸੈੱਲ ਦੂਜੇ ਹੁੰਦੇ ਹੈਗੇ ਐਂਟੀਬਾਇਓਟਿਕ ਸੈੱਲਾਂ ਦੇ ਉੱਤੇ ਆਪਣੇ ਤੇ ਜ਼ੋਰ ਪਾ ਜਾਂਦੇ ਹੈਗੇ, ਜਿਹੜਿਆਂ ਤੇ ਆਪਣੇ ਉਹ ਸੈੱਲ ਦਬ ਜਾਂਦੇ ਹੈਗੇ ਤੇ ਉਹ ਸੈੱਲ ਇਨਫੈਕਸ਼ਨ ਵਾਲੇ ਸੈੱਲ ਵੱਧ ਜਾਂਦੇ ਹੈਗੇ ਤੇ ਉਹ ਕੰਮ ਕਰਨਾ ਛੱਡ ਦਿੰਦੇ ਨੇ। ਇਹ ਕੀ ਕੰਮ ਕਰਦਾ ਹੈਗਾ? ਜਿਹੜੇ ਤੁਹਾਡੇ ਸੈੱਲ ਬਿਮਾਰੀ ਨਾਲ ਲੜਦੇ ਨੇਗੇ, ਉਹਨੂੰ ਲੜਨ ਦੀ ਮਾਤਰਾ ਦੇ ਵਿੱਚ ਇਹ ਇਹ ਭਾਈ ਭਰਪੂਰ ਉਹਦੇ ਨਾਲ ਉਹਦੇ ਨਾਲ ਟੱਕਰ ਲੈਂਦੇ ਆ, ਉਹਨਾਂ ਨੂੰ ਸੈੱਲਾਂ ਨੂੰ ਵਧਾਉਂਦੇ ਆ ਬਹੁਤ ਜ਼ਿਆਦਾ। ਕਿਸੇ ਬੰਦੇ ਨੂੰ ਭੁੱਲਣ ਦੀ ਬਿਮਾਰੀ ਆ, ਜਿਵੇਂ ਬਾਜ਼ਾਰ ਗਿਆ ਤੇ ਉਹਨੂੰ ਕਹਿ ਤਾ ਵੀ ਦੋ ਕਿਲੋ ਆਲੂ ਲਿਆਈ, ਦੋ ਕਿਲੋ ਗਾਜਰਾਂ ਲਿਆਈ, ਦੋ ਕਿਲੋ ਮੂਲੀਆਂ ਲਿਆਈ, ਉਹ ਦੋ ਕਿਲੋ ਮੂਲੀਆਂ ਲੈ ਕੇ ਮੁੜਿਆ, ਗਾਜਰਾਂ ਵਿੱਚ ਹੀ ਰਹਿ ਗਈਆਂ। ਅਗਰ ਤੁਸੀਂ ਗਿਣ ਕੇ ਵੀਹ ਗਲਾਸ ਇਹਦੇ ਪੀ ਲਓ ਤੁਸੀਂ ਲਗਾਤਾਰ, ਅਗਰ ਪੀਣੇ ਆ ਵੀਹ ਦਿਨ, ਵੀਹ ਦਿਨ ਵੀਹ ਗਲਾਸ ਪੀਣੇ ਆ ਤੇ ਤੁਸੀਂ ਖਾਲੀ ਪੇਟ ਹੋਵੋ, ਤੁਸੀਂ ਦੋ ਘੰਟੇ ਕੁਛ ਖਾਓ ਨਾ, ਤੇ ਬਿਲਕੁਲ ਤੁਹਾਡੀ ਯਾਦਦਾਸ਼ਤ ਨੂੰ ਬਿਲਕੁਲ ਮੋੜ ਕੇ ਵਾਪਸ ਲਿਆਉਂਦੇ ਹੈਗੇ ਇਹ। ਇਹਨਾਂ ਬਹੁਤ ਜ਼ਿਆਦਾ ਫਾਇਦਾ ਹੈ। ਫਿਰ ਜੇ ਇਹਦੇ ਆਪਾਂ ਗੱਲ ਕਰੀਏ, ਇਹਦੇ 'ਚ ਕੀ ਕਰਨਾ ਗਾ, ਆਪਾਂ ਇੱਕ ਰੇਹ ਪਾਉਣੀ ਆਗੀ। ਰੇਹ ਪਾ ਕੇ ਇਹਨੂੰ ਆਪਾਂ ਇੱਕ ਥੱਲੇ ਜਿਹੜੀ ਦਵਾਈ ਪਾਉਣੀ ਆਗੀ, ਕੱਲੀ ਸਿਉਂਖ ਤੋਂ ਪਾਉਣੀ ਆ, ਠੀਕ ਆ, ਸਿਉਂਖ ਤੋਂ ਪਾ ਸਕਦੇ ਹੋ। ਜੇ ਤੁਸੀਂ ਕੈਮੀਕਲ ਕੋਈ ਨਹੀਂ ਪਾਉਣਾ ਤਾਂ ਬਾਜ਼ਾਰੋਂ ਕਲੀ ਲਿਆਓ, ਅੱਧਾ ਕਿਲੋ ਕਲੀ ਪਾ ਕੇ ਆਲੇ ਦੁਆਲੇ ਪਾ ਦਿਓ। ਫੇਰ ਅਗਰ ਜਦੋਂ ਫਲ ਚੱਕਦੀ ਆ, ਤਿੰਨ ਰੇਹਾਂ ਇਹਨਾਂ ਨੂੰ ਜ਼ਰੂਰ ਪਾਓ, ਡੀਏਪੀ, ਫਾਸਫੋਰਟ ਤੇ ਪਟਾਸ, ਇਹ ਤਿੰਨੇ ਰਲਾ ਕੇ ਤੁਸੀਂ ਇੱਕ ਬੂਟੇ ਨੂੰ ਡੇਢ ਕਿਲੋ ਪਾ ਸਕਦੇ ਹੋਗੇ। ਉਹ ਪਾ ਕੇ ਪਾਣੀ ਨਾਲ ਭਰ ਦਿਓ। ਅਗਰ ਤੁਸੀਂ ਕੋਈ ਕੈਮੀਕਲ ਨਹੀਂ ਪਾਓਗੇ ਤਾਂ ਬਿਲਕੁਲ ਹੁਣ ਜਿਵੇਂ ਆਹ ਵੇਖੋ, ਬਿਲਕੁਲ ਸਾਫ਼ ਔਰ ਬਹੁਤ ਵਧੀਆ ਇਹ ਇਹ ਹੈਗਾ। ਜਿਵੇਂ ਮਰਜ਼ੀ ਤੁਸੀਂ ਇਹਨੂੰ ਇਹਨੂੰ ਪੀ ਸਕਦੇ ਹੋਗੇ। ਪੀਣ ਦਾ ਟੇਸਟ ਵੀ ਇਹਦਾ ਇਹਦਾ ਟੇਸਟ ਇੰਨਾ ਵਧੀਆ ਹੈਗਾ, ਇਹਦੇ ਵਿੱਚ ਮਿੱਠਾ ਪਾਉਣ ਦੀ ਲੋੜ ਨਹੀਂ, ਨੂਣ ਪਾਉਣ ਦੀ ਲੋੜ ਨਹੀਂ, ਕੁਛ ਨਹੀਂ ਪਾਉਣ ਦੀ ਲੋੜ। ਕਾਲੀ ਮਿਰਚ ਮੈਂ ਜ਼ਰੂਰ ਤੁਹਾਨੂੰ ਕਹੂੰਗਾ, ਅਗਰ ਕਾਲੀ ਮਿਰਚ ਪਾ ਲਓਗੇ ਤੁਹਾਡਾ ਯੂਰਿਕ ਐਸਿਡ ਜਿੰਨਾ ਮਰਜ਼ੀ ਵਧਿਆ, ਗਿੱਟੇ ਦੁਖਦੇ ਆ ਯੂਰਿਕ ਐਸਿਡ ਨਾਲ, ਗੋਡੇ ਦੁਖਦੇ ਆ, ਮੋਢੇ ਦੁਖਦੇ ਆ, ਧੌਣ ਦੁਖਦੇ ਆ, ਸਰਵਾਈਕਲ ਤੱਕ ਕਰ ਦਿੰਦਾ ਯੂਰਿਕ ਐਸਿਡ। ਅਗਰ ਤੁਸੀਂ ਇਹਦੇ ਵਿੱਚ ਕਾਲੀ ਮਿਰਚ ਪਾ ਲਈ ਤਾਂ ਬਿਲਕੁਲ ਇਹਦੀ ਓਕੇ ਦੀ ਰਿਪੋਰਟ ਹੋਊ। ਅੱਜ ਤੁਹਾਨੂੰ ਮਸੰਮੀ ਦੇ ਬਾਰੇ ਜਾਣਕਾਰੀ ਦਿੱਤੀ ਔਰ ਮੈਂ Gurlabh Singh Bathinda ਵੱਲੋਂ ਰਿਕਮੈਂਡ ਕਰੂੰਗਾ ਵੀ ਇੱਕ ਇੱਕ ਬੂਟਾ ਆਉਂਦੇ ਵਾਰ ਨੂੰ, ਹੁਣ ਮੌਸਮ ਬਹੁਤ ਵਧੀਆ, ਇੱਕ ਇੱਕ ਬੂਟਾ ਲਿਆਓ। ਔਰ ਬੂਟੇ ਦੀ ਕੁਆਲਿਟੀ ਅਗਰ ਜਦੋਂ ਤੁਸੀਂ ਲੈਣ ਚੱਲਿਓ ਨਰਸਰੀ ਦੇ ਉੱਤੋਂ, ਉਦੋਂ ਭਾਈ ਡੇਢ ਸੌ ਵਾਲਾ ਬੂਟਾ ਨਹੀਂ ਲਾਉਣਾ। ਮੈਂ ਇਹ ਜਲੰਧਰੋਂ ਬੂਟੇ ਮੰਗਵਾਏ ਸੀਗੇ। ਅਗਰ ਤੁਸੀਂ ਢਾਈ ਤਿੰਨ ਸੌ ਵਾਲਾ ਬੂਟਾ ਲਾਓਗੇ, ਉਹਨੂੰ ਕਹਿ ਵੀ ਚੰਗੀ ਕੁਆਲਿਟੀ ਦਾ ਸਾਨੂੰ ਬੂਟਾ ਦੇ ਦੇ। ਇਹਦਾ ਇੱਕ ਤਾਂ ਦਲ ਮੋਟਾ ਨਹੀਂ ਮਿਲੂਗਾ ਤੁਹਾਨੂੰ, ਬਿਲਕੁਲ ਸਾਫ਼ ਮਿਲੂਗਾ। ਇੱਕ ਜਿਵੇਂ ਮੈਂ ਤੁਹਾਨੂੰ ਹੁਣ ਪਾਣੀ ਕੱਢ ਕੇ ਦਿਖਾਇਆ, ਪਾਣੀ ਆ ਵੇਖੋ, ਇਹਦੇ ਚੋਂ ਹੱਥ ਦੇ ਨਾਲ ਹੀ ਐਂ ਨਿਕਲ ਆਊਗਾ। ਅਗਰ ਤੁਸੀਂ ਜੂਸ ਕੱਢੋਗੇ ਤਾਂ ਬਿਲਕੁਲ ਇਹ ਹੋ ਜਾਊਗਾ। ਇਹ ਆ ਵੇਖੋ, ਬਿਲਕੁਲ ਓਕੇ ਹੋਊਗਾ। ਇਹ ਤੁਸੀਂ ਭਾਈ ਬੂਟਾ ਲਾਓ। Gurlabh Singh Bathinda ਵੇਖਣ ਵਾਲਿਆਂ ਨੂੰ ਬਹੁਤ ਬਹੁਤ ਜੀ ਧੰਨਵਾਦ। ਜੇ ਕਿਸੇ ਨੇ ਕੋਈ ਇਸ ਤਰ੍ਹਾਂ ਦੀ ਐਡ ਕਰਵਾਉਣੀ ਹੋਵੇ, ਕੋਈ ਬਾਗ ਦੀ ਮਸ਼ਹੂਰੀ ਕਰਵਾਉਣੀ ਹੋਵੇ, ਜਾਂ ਕੋਈ ਮਸੰਮੀ ਵੇਚਣ ਤੇ ਲੈਣ ਤੇ ਕੋਈ ਵੀ ਇਸ ਤਰ੍ਹਾਂ ਦਾ ਕਰਵਾਉਣਾ ਹੋਵੇ ਜਾਂ ਦੁਕਾਨ ਦੀ ਕਰਵਾਉਣੀ ਹੋਵੇ, ਇਸ ਮੇਰੇ ਨੰਬਰ ਤੇ ਜਾ ਕੇ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਆਪਾਂ ਉਸ ਨੰਬਰ ਤੇ ਤੁਸੀਂ ਜਦੋਂ ਭੇਜੋਗੇ ਆਪਣਾ ਨਾਮ ਕੀ ਭੇਜਣਾ ਹੈਗਾ, ਨਾਮ, ਐਡਰੈਸ, ਫੋਨ ਨੰਬਰ, ਤੇ ਤੁਸੀਂ ਆਥਣੇ ਜਦੋਂ ਅਸੀਂ ਤੁਹਾਡੇ ਸਵਾਲ ਜਵਾਬ ਕਰਦੇ ਹਾਂ ਤੇ ਤੁਹਾਡੇ ਨਾਲ ਸੰਪਰਕ ਕਰਕੇ ਤੁਹਾਡੇ ਤੱਕ ਪਹੁੰਚ ਕਰਕੇ ਵੀਡੀਓ ਬਣਾ ਦਿਆਂਗੇ। ਆਪਣਾ ਕੋਈ ਪੈਸਾ ਨਹੀਂ ਗਾ ਇਹਦਾ ਵੀਡੀਓ ਬਣਾਉਣ ਦਾ। ਇਹ ਆਪਣਾ ਲੋਕ ਸੇਵਾ ਦਾ ਕੰਮ ਆ, ਭਲਾਈ ਦਾ, ਮਨੁੱਖਤਾ ਦਾ ਕੰਮ ਆ ਔਰ ਪਸ਼ੂਆਂ ਦੀ ਦਵਾਈ ਦਾ ਕੰਮ ਆ। ਨਾਲ ਨਾਲ ਹੁਣ ਥੋੜ੍ਹਾ ਜਿਹਾ ਹਟ ਕੇ ਬੰਦਿਆਂ ਦੇ ਉੱਤੇ ਵੀ ਕਈ ਵੀਰਾਂ ਦੇ ਕਮੈਂਟ ਆਏ ਵੀ ਬਾਬਾ ਜੀ ਬੰਦਿਆਂ ਦੇ ਉੱਤੇ ਜਿੰਨੀ ਕੁ ਤੁਹਾਨੂੰ ਜਾਣਕਾਰੀ ਆ ਉਨੀ ਕੁ ਦਿਓ। ਮੈਂ ਪਸ਼ੂਆਂ ਤੇ ਬੰਦਿਆਂ ਤੇ ਉਨੀ ਜਾਣਕਾਰੀ ਦਿੰਦਾ ਜਿੰਨੀ ਮੈਨੂੰ ਪਤਾ ਹੈ। Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ।